ਜਿੱਥੇ ਤਿਉਹਾਰਾਂ ਦੇ ਦੌਰਾਨ ਬਾਜ਼ਾਰਾਂ ਦੇ ਵਿੱਚ ਰੌਣਕਾਂ ਵੇਖਣ ਵਾਲੀਆਂ ਹੁੰਦੀਆਂ ਨੇ ਅਤੇ ਭੀੜ ਭੜੱਕਾ ਵੀ ਬੇਹੱਦ ਜ਼ਿਆਦਾ ਹੁੰਦਾ ਹੈ, ਉੱਥੇ ਹੀ ਇਸ ਵਾਰ ਰੇਲ ਯਾਤਰਾ ਕਰਨ ਵਾਲਿਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ ਕਿ ਇਸ ਵਾਰ ਕਈ ਟ੍ਰੇਨਾਂ 'ਚ ਰਿਜ਼ਰਵੇਸ਼ਨ ਵਿੱਚ ਆਈ ਭਾਰੀ ਗਿਰਾਵਟ ਦੇ ਚਲਦਿਆਂ ਕਾਫੀ ਸਾਰੀਆਂ ਗੱਡੀਆਂ 'ਚ ਮੁਸਾਫਰਾਂ ਨੂੰ ਸੀਟਾਂ ਖਾਲੀ ਮਿਲਣਗੀਆਂ। ਰੇਲਵੇ ਵੱਖ-ਵੱਖ ਰੂਟਾਂ ਤੇ ਸਪੈਸ਼ਲ ਟ੍ਰੇਨਾਂ ਚਲਾਉਣ ਦਾ ਵੀ ਐਲਾਨ ਕਰ ਰਿਹਾ ਹੈ। ਉੱਤਰੀ ਰੇਲਵੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਇਸ ਮਹੀਨੇ ਕਈ ਦਿਨਾਂ ਤੱਕ ਪੁਰਾਣੀ ਦਿੱਲੀ ਵਾਰਾਣਸੀ ਸਪੈਸ਼ਲ, ਵਾਰਾਣਸੀ ਚੰਡੀਗੜ੍ਹ ਸਪੈਸ਼ਲ, ਗਾਜ਼ੀਆਬਾਦ ਬਨਾਰਸ ਸਪੈਸ਼ਲ ਦੇ ਵਿੱਚ ਸੀਟਾਂ ਉਪਲਬਧ ਨੇ। ਭੀੜ ਵਧਣ ਕਾਰਨ ਨਿਯਮਿਤ ਟ੍ਰੇਨਾਂ 'ਚ ਵੀ ਵਾਧੂ ਕੋਚ ਲਗਾਉਣ ਦਾ ਫੈਸਲਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਯਾਤਰੀਆਂ ਦੀ ਸੁਰੱਖਿਆ ਦੇ ਨਾਲ-ਨਾਲ ਟ੍ਰੇਨਾਂ 'ਚ ਸਫਾਈ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੈ। Bureau report, Punjabi link. ਜਿੱਥੇ ਤਿਉਹਾਰਾਂ ਦੇ ਦੌਰਾਨ ਬਾਜ਼ਾਰਾਂ ਦੇ ਵਿੱਚ ਰੌਣਕਾਂ ਵੇਖਣ ਵਾਲੀਆਂ ਹੁੰਦੀਆਂ ਨੇ ਅਤੇ ਭੀੜ ਭੜੱਕਾ ਵੀ ਬੇਹੱਦ ਜ਼ਿਆਦਾ ਹੁੰਦਾ ਹੈ, ਉੱਥੇ ਹੀ ਇਸ ਵਾਰ ਰੇਲ ਯਾਤਰਾ ਕਰਨ ਵਾਲਿਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ ਕਿ ਇਸ ਵਾਰ ਕਈ ਟ੍ਰੇਨਾਂ 'ਚ ਰਿਜ਼ਰਵੇਸ਼ਨ ਵਿੱਚ ਆਈ ਭਾਰੀ ਗਿਰਾਵਟ ਦੇ ਚਲਦਿਆਂ ਕਾਫੀ ਸਾਰੀਆਂ ਗੱਡੀਆਂ 'ਚ ਮੁਸਾਫਰਾਂ ਨੂੰ ਸੀਟਾਂ ਖਾਲੀ ਮਿਲਣਗੀਆਂ। ਰੇਲਵੇ ਵੱਖ-ਵੱਖ ਰੂਟਾਂ ਤੇ ਸਪੈਸ਼ਲ ਟ੍ਰੇਨਾਂ ਚਲਾਉਣ ਦਾ ਵੀ ਐਲਾਨ ਕਰ ਰਿਹਾ ਹੈ। ਉੱਤਰੀ ਰੇਲਵੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਇਸ ਮਹੀਨੇ ਕਈ ਦਿਨਾਂ ਤੱਕ ਪੁਰਾਣੀ ਦਿੱਲੀ ਵਾਰਾਣਸੀ ਸਪੈਸ਼ਲ, ਵਾਰਾਣਸੀ ਚੰਡੀਗੜ੍ਹ ਸਪੈਸ਼ਲ, ਗਾਜ਼ੀਆਬਾਦ ਬਨਾਰਸ ਸਪੈਸ਼ਲ ਦੇ ਵਿੱਚ ਸੀਟਾਂ ਉਪਲਬਧ ਨੇ। ਭੀੜ ਵਧਣ ਕਾਰਨ ਨਿਯਮਿਤ ਟ੍ਰੇਨਾਂ 'ਚ ਵੀ ਵਾਧੂ ਕੋਚ ਲਗਾਉਣ ਦਾ ਫੈਸਲਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਯਾਤਰੀਆਂ ਦੀ ਸੁਰੱਖਿਆ ਦੇ ਨਾਲ-ਨਾਲ ਟ੍ਰੇਨਾਂ 'ਚ ਸਫਾਈ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੈ। Bureau report, Punjabi link. ਜਿੱਥੇ ਤਿਉਹਾਰਾਂ ਦੇ ਦੌਰਾਨ ਬਾਜ਼ਾਰਾਂ ਦੇ ਵਿੱਚ ਰੌਣਕਾਂ ਵੇਖਣ ਵਾਲੀਆਂ ਹੁੰਦੀਆਂ ਨੇ ਅਤੇ ਭੀੜ ਭੜੱਕਾ ਵੀ ਬੇਹੱਦ ਜ਼ਿਆਦਾ ਹੁੰਦਾ ਹੈ, ਉੱਥੇ ਹੀ ਇਸ ਵਾਰ ਰੇਲ ਯਾਤਰਾ ਕਰਨ ਵਾਲਿਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ ਕਿ ਇਸ ਵਾਰ ਕਈ ਟ੍ਰੇਨਾਂ 'ਚ ਰਿਜ਼ਰਵੇਸ਼ਨ ਵਿੱਚ ਆਈ ਭਾਰੀ ਗਿਰਾਵਟ ਦੇ ਚਲਦਿਆਂ ਕਾਫੀ ਸਾਰੀਆਂ ਗੱਡੀਆਂ 'ਚ ਮੁਸਾਫਰਾਂ ਨੂੰ ਸੀਟਾਂ ਖਾਲੀ ਮਿਲਣਗੀਆਂ। ਰੇਲਵੇ ਵੱਖ-ਵੱਖ ਰੂਟਾਂ ਤੇ ਸਪੈਸ਼ਲ ਟ੍ਰੇਨਾਂ ਚਲਾਉਣ ਦਾ ਵੀ ਐਲਾਨ ਕਰ ਰਿਹਾ ਹੈ। ਉੱਤਰੀ ਰੇਲਵੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਇਸ ਮਹੀਨੇ ਕਈ ਦਿਨਾਂ ਤੱਕ ਪੁਰਾਣੀ ਦਿੱਲੀ ਵਾਰਾਣਸੀ ਸਪੈਸ਼ਲ, ਵਾਰਾਣਸੀ ਚੰਡੀਗੜ੍ਹ ਸਪੈਸ਼ਲ, ਗਾਜ਼ੀਆਬਾਦ ਬਨਾਰਸ ਸਪੈਸ਼ਲ ਦੇ ਵਿੱਚ ਸੀਟਾਂ ਉਪਲਬਧ ਨੇ। ਭੀੜ ਵਧਣ ਕਾਰਨ ਨਿਯਮਿਤ ਟ੍ਰੇਨਾਂ 'ਚ ਵੀ ਵਾਧੂ ਕੋਚ ਲਗਾਉਣ ਦਾ ਫੈਸਲਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਯਾਤਰੀਆਂ ਦੀ ਸੁਰੱਖਿਆ ਦੇ ਨਾਲ-ਨਾਲ ਟ੍ਰੇਨਾਂ 'ਚ ਸਫਾਈ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੈ। Bureau report, Punjabi link.